ਹਾਲੇਲੂਇਆ। ਨੰਬਰ 2 ਦੇ ਵਿੱਚ ਇਸੇ ਲੜੀ ਦੀ ਪ੍ਰਾਰਥਨਾ ਨੂੰ ਸ਼ੁਰੂ ਰੱਖੀਏ ਤੇ ਇਸ ਆਪਾਂ ਅੰਦਰ ਦੇ ਵੈਰੀਆਂ ਦੀ ਪ੍ਰਾਰਥਨਾ ਪਰਮੇਸ਼ਰ ਦੇ ਅੱਗੇ ਰੱਖੀਏ ਕਿ ਸਾਡੇ ਅੰਦਰ ਵੈਰੀ ਆ ਜਿਹੜੇ ਅਸੀਂ ਹਰ ਵੇਲੇ ਬਾਹਰ ਨੂੰ ਉਂਗਲ ਕਰਦੇ ਹਾਂ। ਬਾਹਰ ਨੂੰ ਉਂਗਲ ਕਿਸੇ ਵੱਲ ਨੂੰ ਨਾ ਕਰੀਏ, ਅਸੀਂ ਆਪਣੇ ਆਪ ਦੇ ਉੱਤੇ ਉਂਗਲ ਕਰ ਲਈਏ ਤੇ ਤਿੰਨ ਉਂਗਲਾਂ ਸਾਡੇ ਵੱਲ ਐਟੋਮੈਟਿਕ ਹੋਰ ਆ ਜਾਣਗੀਆਂ। ਜੇ ਅਸੀਂ ਦੂਜੇ ਨੂੰ ਕਿਸੇ ਵੱਲ ਨੂੰ ਉਂਗਲ ਕਰਕੇ ਕਹਾਂਗੇ ਨਾ ਤੇਰੇ ਵਿੱਚ ਦੋਸ਼ ਆ, ਤਾਂ ਪਰਮੇਸ਼ਰ ਕਹਿੰਦਾ ਮੱਤੀ 7 ਵਿੱਚ ਉਹ ਦੋਸ਼ ਤੇਰੇ ਉੱਤੇ ਲੱਗਣਗੇ। ਤਿੰਨ ਉਂਗਲਾਂ ਤੈਨੂੰ, ਤੂੰ ਦੂਜੇ 'ਚ ਇੱਕ ਔਗਣ ਕੱਢਿਆ, ਤੇਰੇ ਵਿੱਚ 300। ਤਿੰਨ ਉਂਗਲਾਂ ਤਿੰਨ ਹੀ ਨਹੀਂ ਰਹਿਣੀਆਂ, 300, 3000, 3 ਲੱਖ ਔਗਣ ਬਣ ਜਾਣੇ ਤੇਰੇ ਅੰਦਰ ਉਹਨਾਂ ਦੇ, ਕਿਉਂਕਿ ਉਹਨਾਂ ਨੇ ਬਹੁਤ ਬੱਚੇ ਦੇਣੇ ਆ। ਤਿੰਨ ਔਗਣਾਂ ਨੇ ਮਿੰਟ ਨਹੀਂ ਲਾਉਣਾ 3 ਕਰੋੜਾਂ ਤੱਕ ਜਾਣ ਨੂੰ, ਐਦਾਂ ਚੁਟਕੀ ਪਾਰੇ ਜਾਣਾ। ਥੋਟਾਂ ਜਿਹੜੀਆਂ ਇੱਕ ਇੱਕ ਸਕਿੰਟ ਵਿੱਚ ਕਈ ਹਜ਼ਾਰਾਂ ਥੋਟਾਂ ਤੇਰੇ ਅੰਦਰ ਘੁੰਮਦੀਆਂ, ਬਿਜਲੀ ਦੀ ਰਫ਼ਤਾਰ ਤਰ੍ਹਾਂ ਘੁੰਮਦੀਆਂ, ਉਹਨਾਂ ਨਾਲੋਂ ਵੀ ਤੇਜ਼ ਇਹ ਘੁੰਮਦੀਆਂ। ਹਾਲੇਲੂਇਆ। ਤੇ ਇਹਨਾਂ ਨੇ ਇੰਨੇ ਔਗਣ ਪੈਦਾ ਕਰ ਦੇਣੇ ਆ ਨਾ। ਪਰਮੇਸ਼ਰ ਮੱਤੀ 7 ਵਿੱਚ ਕਹਿੰਦਾ ਕਿਸੇ ਵੱਲ ਉਂਗਲੀ ਨਾ ਕਰ, ਕਿਸੇ ਦੇ ਦੋਸ਼ਾਂ ਦੇ ਉੱਤੇ ਬਣਾ ਬਣਾ ਕੇ ਨਾਂ ਲੈ ਲੈ ਕੇ ਚਿੱਕੜ ਨਾ ਸੱਟ। ਪਰਮੇਸ਼ਰ ਦੇ ਬਚਨ ਦੇ ਨਾਲ ਆਪਣੇ ਅੰਦਰ ਨੂੰ ਫੋਲ ਤੇ ਆਪਣੇ ਸੁਭਾਅ ਨੂੰ ਫੋਲ, ਤੇ ਉਹ ਸੁਭਾਅ ਜੋ ਪਰਮੇਸ਼ਰ ਨੇ ਸਾਨੂੰ ਦੱਸਿਆ ਉਹ ਸੁਭਾਅ ਦੂਜਿਆਂ ਨੂੰ ਸੁਣਾ ਤੇ ਆਪਣੇ ਉੱਤੇ ਵੀ ਉਸ ਸੁਭਾਅ ਨੂੰ ਲੈ ਕੇ ਆ ਜਿਹੜਾ ਪਰਮੇਸ਼ਰ ਸਾਨੂੰ ਦਿੰਦਾ ਆ। ਜੇ ਅਸੀਂ ਕਿਸੇ ਦੇ ਔਗਣ ਫੋਲਦੇ ਹਾਂ ਤੇ ਸਾਡੇ ਆਪਣੇ ਔਗਣ ਉਹ ਹੁੰਦੇ ਆ। ਅਸੀਂ ਕਿਸੇ ਤੇ ਚਿੱਕੜ ਸੁੱਟਦੇ ਹਾਂ, ਉਹ ਅਸੀਂ ਸਾਡੇ ਉੱਤੇ ਚਿੱਕੜ ਹੁੰਦਾ ਆ। ਨਾ ਕਿਸੇ ਦੇ ਔਗਣਾਂ ਨੂੰ ਉਂਗਲੀ ਕਰੋ, ਹੁਣ ਆਪਾਂ ਆਪਣੇ ਆਪ ਨੂੰ ਉਂਗਲੀ ਕਰ ਲਈਏ। ਪਰਮੇਸ਼ਰ ਕਹਿੰਦਾ ਆਪਣੇ ਆਪ ਨੂੰ, ਹਾਲੇਲੂਇਆ। ਮੱਤੀ 7 ਵਿੱਚ ਕਹਿੰਦਾ ਕਿਸੇ ਤੇ ਦੋਸ਼ ਨਾ ਲਾਓ, ਇਹ ਦੋਸ਼ ਤੁਹਾਨੂੰ ਲੱਗਣਗੇ। ਨਾਪੋ ਤੋਲੋ ਨਾ, ਨਾਪ ਤੋਲਣ ਨੂੰ ਮੇਰਾ ਪਰਮੇਸ਼ਰ ਬੈਠਾ ਆ, ਮੇਰਾ ਪਰਮੇਸ਼ਰ ਬੈਠਾ ਆ ਕਿ ਮੇਰੇ ਵਿੱਚ ਇਸ ਲਈ Harbhajan Kaur ਬੋਲ ਰਹੀ ਹੈ, ਇਹਦੇ 'ਚ ਕਪਟ ਆ ਕਿ ਹੰਝੂ ਆ ਪ੍ਰੇਮ ਦੇ। ਉਹ ਜਾਣਦਾ ਜਿਹਨੂੰ ਮੈਂ ਜਾਨ ਦੇਣੀ ਆ, ਉਹ ਜਾਣਦਾ ਸਰੋਤਿਓ ਤੁਹਾਨੂੰ ਜਿਹਨੂੰ ਤੁਸੀਂ ਜਾਨ ਦੇਣੀ ਆ। ਸੋ ਇਸ ਕਰਕੇ ਪਰਮੇਸ਼ਰ ਦੇ ਪਿਆਰੇ ਬੱਚੇ ਬਣ ਜਾਓ। ਹਰ ਇੱਕ ਨਰਕਾਂ ਦੀ ਅੱਗ ਤੋਂ ਬਚ ਜਾਵੇ, ਹਰ ਇੱਕ ਪ੍ਰੇਮ ਦੇ ਵਿੱਚ ਬਦਲ ਜਾਵੇ। ਬਸ ਇਹੋ ਰੋਣਾ ਆ, ਇਹੋ ਹੰਝੂ ਆ। ਇਹ ਪਰਮੇਸ਼ਰ ਸਾਨੂੰ ਹੂ ਬਹੂ ਅੰਦਰ ਬੈਠਾ ਦੇਖ ਰਿਹਾ ਆ ਕਿ ਤੂੰ ਕਪਟ ਨਾਲ ਬੋਲਦਾ ਆ, ਤੂੰ ਲਾਗਬਾਜੀ ਨਾਲ ਬੋਲਦਾ ਆ, ਜਾਂ ਕਿ ਤੂੰ ਸੱਚੀ ਪਰਮੇਸ਼ਰ ਦੇ ਅੱਗੇ ਦੂਜਿਆਂ ਦੀ ਪ੍ਰਾਰਥਨਾ ਕਰਦਾ ਆ ਕਿ ਸਾਰਿਆਂ ਨੂੰ ਸੁੱਖ ਮਿਲੇ ਤੇ ਸ਼ਾਂਤੀ ਮਿਲੇ, ਕਿ ਅੰਦਰੋਂ ਸਾਰਿਆਂ ਦੇ ਵੈਰੀ ਨਾਸ ਹੋ ਜਾਵੇ, ਵੈਰੀ ਅੰਦਰੋਂ ਤਬਾਹ ਹੋ ਜਾਵੇ।
ਪਰਮੇਸ਼ਰ ਕਹਿੰਦਾ ਇਸ ਤਰ੍ਹਾਂ ਨਾ ਕਰ, ਕਿਉਂਕਿ ਇਹ ਤੇਰੇ ਅੰਦਰ ਬਹੁਤ ਪਵਿੱਤਰ ਵਸਤੂ ਆ। ਮੱਤੀ 7 ਵਿੱਚ, ਮੱਤੀ 7 ਵਿੱਚ ਪਰਮੇਸ਼ਰ ਕਹਿੰਦਾ ਇਹ ਪਵਿੱਤਰ ਵਸਤੂ ਆ ਤੇਰੇ ਕੋਲ, ਪਰਮੇਸ਼ਰ ਦਾ ਬਚਨ, ਇਹ ਕੁੱਤਿਆਂ ਨੂੰ ਨਾ ਪਾਈ, ਇਹ ਹੀਰੇ ਮੋਤੀ ਸੂਰਾਂ ਅੱਗੇ ਨਾ ਸੁੱਟੀ। ਇਹ ਪਰਮੇਸ਼ਰ ਦੇ ਬਚਨ, ਸਾਡੇ ਅੰਦਰ ਕੁੱਤੇ ਬੈਠੇ ਆ, ਸਾਡੇ ਅੰਦਰ ਸੂਰ ਬੈਠੇ ਆ, ਉਹ ਖਾ ਜਾਂਦੇ ਆ। ਅਸੀਂ ਕਹਿੰਦੇ ਜਦੋਂ ਮੇਰੇ ਵਰਗਾ ਤਾਂ ਹੋਰ ਕੋਈ ਹੈ ਹੀ ਨਹੀਂ, ਉਹਨੂੰ ਤਾਂ ਕੱਖ ਨਹੀਂ ਆਉਂਦਾ, ਮੇਰੇ ਵਿੱਚ ਬਹੁਤ ਗੁਣ ਆ, ਮੈਨੂੰ ਜਿੱਥੋਂ ਮਰਜ਼ੀ ਪੁੱਛ ਲਓ। ਪੁੱਛਣ ਤੇ ਦੱਸਣ ਦੀ ਗੱਲ ਨਹੀਂ, ਗੱਲ ਸਾਰੀ ਪ੍ਰੇਮ ਦੇ ਹੰਝੂਆਂ ਦੀ ਤੇ ਹਿਰਦੇ ਤੜਫਦੇ ਦੀ ਆ। ਪਰਮੇਸ਼ਰ ਦੇ ਪ੍ਰੇਮ 'ਚ ਧਾਹਾਂ ਨਿਕਲਣ, ਪਰਮੇਸ਼ਰ ਦੇ ਪ੍ਰੇਮ 'ਚ ਹੰਝੂ ਵਗਣ ਔਰ ਦਿਲ ਪਰਮੇਸ਼ਰ ਨੂੰ ਮਿਲਣ ਲਈ ਤੜਫੇ ਤੜਫੇ ਤੜਫੇ। ਇਹ ਪਰਮੇਸ਼ਰ ਦੇਖਦਾ, ਹੋਰ ਪਰਮੇਸ਼ਰ ਕੁਛ ਵੀ ਨਹੀਂ ਸਾਡਾ ਦੇਖਦਾ। ਭਾਵੇਂ ਕਿੰਨੇ ਪੁੰਨ ਦਾਨ ਕਰੀ ਜਾਓ, ਭਾਵੇਂ ਕਿੰਨੀ ਬਾਈਬਲ ਪੜ੍ਹੀ ਜਾਓ, ਭਾਵੇਂ ਆਪਣੇ ਆਪ ਨੂੰ ਕਿੰਨਾ ਚੰਗਾ ਬਣਾ ਕੇ ਲੋਕਾਂ ਨੂੰ ਦੱਸੀ ਜਾਓ ਵੀ ਆ ਬੱਚੀ ਪਰਮੇਸ਼ਰ ਦੀ, ਇਹ 'ਚ ਕੋਈ ਗੁਣ ਨਹੀਂ ਹੈਗਾ, ਕੋਈ ਗੁਣ ਨਹੀਂ, ਕੋਈ ਗੁਣ ਨਹੀਂ ਪੱਲੇ ਤੇ, ਕੋਈ ਗੁਣ ਨਹੀਂ। ਜੋ ਕੁਛ ਆ ਪਰਮੇਸ਼ਰ ਦਾ ਆ, ਉਹਨੇ ਬਣਾਇਆ, ਉਹ ਵਿੱਚ ਬੋਲਦਾ, ਮੇਰਾ ਹੈ ਹੀ ਕੀ, ਕੁਛ ਵੀ ਨਹੀਂ। ਬਸ ਸਭ ਸਰੋਤਿਓ ਇੱਦਾਂ ਆਪਾਂ ਬਣ ਕੇ ਤੇ ਸਤਯੁਗ ਆਪਣੇ ਅੰਦਰ ਪੈਦਾ ਕਰੀਏ, ਸਤਯੁਗ ਪੈਦਾ ਕਰੀਏ। ਸਾਡੇ ਅੰਦਰ ਕੁੱਤੇ ਬਿੱਲੇ ਸਾਡੇ ਅੰਦਰ ਬੈਠੇ ਆ, ਅਸੀਂ ਕਹਿੰਦੇ ਇਹ ਬਚਨ ਸੂਰਾਂ ਅੱਗੇ ਨਾ ਸੁੱਟੋ। ਅਸੀਂ ਦੂਜੇ ਨੂੰ ਸੋਚਦੇ ਹਾਂ ਦੂਜੇ ਸੂਰ ਆ, ਉਹਨਾਂ ਨੂੰ ਤਾਂ ਬਚਨ ਬਾਰੇ ਪਤਾ ਹੀ ਕੱਖ ਨਹੀਂ, ਉਹਨਾਂ ਨੂੰ ਤਾਂ ਅਕਲ ਹੀ ਹੈ ਨਹੀਂ, ਬਸ ਮੈਨੂੰ ਹੀ ਅਕਲ ਰੱਬ ਨੇ ਦਿੱਤੀ ਹੈ। ਨਹੀਂ ਨਹੀਂ, ਜਦੋਂ ਤੂੰ ਇਹ ਕਹਿਣਾ ਤੇਰੇ ਅੰਦਰ ਹੀ ਸੂਰ ਖਾਈ ਜਾ ਰਿਹਾ, ਸਿੱਟੀ ਜਾ ਰਿਹਾ, ਲਤਾੜੀ ਜਾ ਰਿਹਾ ਇਸ ਬਚਨ ਨੂੰ। ਤੇਰੇ ਅੰਦਰ ਹੰਕਾਰ, ਤੇਰੇ ਅੰਦਰ ਲੋਭ, ਕ੍ਰੋਧ, ਜੈਲਸ, ਵੈਰ, ਵਿਰੋਧ। ਤੈਨੂੰ ਇਨਸਾਨ ਨੂੰ ਆਪਣੀਆਂ ਗਲਤੀਆਂ ਦਿਸਦੀਆਂ ਹੀ ਨਹੀਂ, ਇਨਸਾਨ ਨੂੰ ਆਪਣੇ ਔਗਣ ਦਿਸਦੇ ਹੀ ਨਹੀਂ। ਇਹ ਬਚਨ ਜਿਹੜਾ, ਇਹ ਸਮਝ ਲਓ ਕੁੱਤੇ ਖਾਈ ਜਾ ਰਹੇ ਅੰਦਰ। ਪਰਮੇਸ਼ਰ ਕਹਿੰਦਾ ਇਉਂ ਨਾ ਕਰ, ਇਹ ਪਵਿੱਤਰ ਵਸਤੂ ਆ, ਇਹ ਕੁੱਤਿਆਂ ਸੂਰਾਂ ਨੂੰ ਨਾ ਪਾਈ। ਐਸੇ ਮੂੰਹ ਦੇ ਵਿੱਚ, ਐਸੇ ਦਿਲ ਦੇ ਵਿੱਚ ਬਚਨ ਨੂੰ ਨਾ ਵਾੜੀ। ਦਿਲ ਵਿੱਚ ਬਚਨ ਵੜਦਾ ਹੀ ਨਹੀਂ ਜਿੰਨਾ ਚਿਰ ਦਿਲ ਪਰਮੇਸ਼ਰ ਲਈ ਤੜਫੇ ਨਾ। ਜ਼ਬਾਨ 'ਚ ਬਚਨ ਵੜ ਜਾਂਦਾ, ਚਲਾਕੀਆਂ ਬਥੇਰੀਆਂ ਕਰ ਜਾਂਦਾ, ਜ਼ਬਾਨ ਬੜੀ ਚਲਾਕ ਆ, ਦਿਲ ਬੜਾ ਧੋਖੇਬਾਜ਼ ਆ। ਦਿਲ ਕੁਛ ਕਰਦਾ, ਜ਼ਬਾਨ ਕੁਛ ਕਰਦੀ, ਪਰ ਜਦੋਂ ਦਿਲ ਦੇ ਵਿੱਚ ਬਚਨ ਵੜ ਗਿਆ ਫਿਰ ਤਾਂ ਦਿਲ ਤੜਫੂਗਾ।
ਫਿਰ ਤਾਂ ਦਿਲ ਜਿਵੇਂ ਨਾ ਸਹੀ ਦਵਾਈ ਮਿਲ ਜਾਏ, ਸਹੀ ਦਵਾਈ ਮਿਲ ਜਾਏ, ਤੇ ਫਿਰ ਉਹ ਦਵਾਈ ਜਿਹੜੀ ਆ, ਜਦੋਂ ਅਸੀਂ ਪੁੜੀ ਖਾ ਲਈਏ ਤੇ ਫਿਰ ਰੋਗ ਨੂੰ ਉਸੇ ਵੇਲੇ ਖੰਡਣਾ ਸ਼ੁਰੂ ਕਰ ਦਿੰਦੀ ਆ। ਜਦੋਂ ਦਿਲ 'ਚ ਬਚਨ ਵੜ ਗਿਆ ਤੇ ਅੱਖਾਂ 'ਚ ਹੰਝੂ ਉਦੋਂ ਹੀ ਆ ਜਾਣਗੇ, ਦਿਲ 'ਚ ਵੜ ਲੈਣ ਦਿਓ। ਦਿਲ ਦੇ ਤੇ ਅਸੀਂ ਲੋਹੇ ਦੇ ਦਰਵਾਜ਼ੇ ਲਾਏ ਹੋਏ ਪੱਕੇ, ਅਸੀਂ ਦਿਲ ਵਿੱਚ ਵੜਨ ਹੀ ਨਹੀਂ ਦਿੰਦੇ ਬਚਨ ਨੂੰ। ਬਚਨ ਦਿਲ 'ਚ ਵੜ ਜਾਏ ਤੇ ਸਾਰਿਆਂ ਲਈ ਪਿਆਰ ਦੇ ਸੋਮੇ ਫੁੱਟ ਪੈਣਗੇ। ਜਿਹਨੂੰ ਨਾਰਾਜ਼ ਕੀਤਾ ਉਸੇ ਵੇਲੇ ਚੱਕ ਕੇ ਫੋਨ ਕਰੋਗੇ ਤੇ ਕੀ ਹੋ ਗਈ ਮੇਰੇ ਕੋਲੋਂ ਗਲਤੀ, ਮੈਨੂੰ ਮਾਫ ਕਰ ਦੇ। ਝੱਟ ਨਿਰਮਤਾ ਹੀ ਭਰ ਜਾਊਗੀ, ਨਿਰਮਤਾ ਆ ਜਾਊਗੀ। ਤੇ ਜਿਹੜਾ ਅੱਗੇ ਆ ਉਹਦੇ ਅੰਦਰ ਵੀ ਜੇ ਦਿਲੋਂ ਗੱਲ ਕਰੂਗਾ ਤੇ ਇੱਕਦਮ ਮਾਫੀ ਦਊਗਾ। ਤੇ ਜੇ ਉਹਦੇ ਅੰਦਰ ਦਿਲ ਦੇ ਉੱਤੇ ਲੋਹੇ ਦਾ ਫਾਟਕ ਲਾਇਆ ਹੈ ਨਾ, ਲੋਹੇ ਦਾ ਫਾਟਕ, ਤੇ ਉਹ ਕਹੂਗਾ ਹਜ਼ਾਰ ਮਿਹਣੇ ਦੱਸੂ, ਤੂੰ ਮੈਨੂੰ ਇੱਦਾਂ ਕਿਹਾ ਸੀ, ਉੱਦਾਂ ਕਿਹਾ ਸੀ, ਇਹ ਕੀਤੀ ਸੀ, ਉਹ ਕੀਤੀ ਸੀ, ਮੁੜ ਕੇ ਤੇ ਨਹੀਂ ਕਰੇਗਾ। ਉਹ 32 ਗੱਲਾਂ ਕਿਉਂ ਉੱਥੇ ਵੜਨ ਹੀ ਨਹੀਂ ਦਿੰਦਾ। ਉਹ ਦਿਲ ਵਿੱਚ ਤੇਰੇ ਪ੍ਰੇਮ ਦੇ ਮਾਫੀ ਨੂੰ ਵੜਨ ਹੀ ਨਹੀਂ ਦਿੰਦਾ। ਪਰ ਤੂੰ ਪ੍ਰੇਮ ਨਾਲ ਜਦੋਂ ਤੜਫਦੇ ਦਿਲ ਨਾਲ ਬੰਦਿਆ ਇੱਕ ਦੂਜੇ ਕੋਲੋਂ ਮਾਫੀ ਮੰਗੇਗਾ ਤੇ ਅੱਗੇ ਜਿਹੜਾ ਮਾਫੀ ਦੇਣ ਵਾਲਾ ਹੋਊ, ਉਹਦਾ ਦਿਲ ਵੀ, ਉਹਦੇ ਦਿਲ ਵਿੱਚ ਵੀ ਪਰਮੇਸ਼ਰ ਦਾ ਜਦੋਂ ਨਾਲ ਹੀ ਬਚਨ ਵੜੂਗਾ, ਉਹ ਵੀ ਰੋ ਕੇ ਤੇਰੀ ਮਾਫੀ ਨੂੰ ਪ੍ਰਵਾਨ ਕਰੂਗਾ। ਹੰਝੂ ਲੈ ਕੇ, ਹੰਝੂ ਆ ਜਾਣਗੇ। ਜਦੋਂ ਦਿਲ ਤੜਫਦਾ ਨਾ, ਹੰਝੂ ਆਉਂਦੇ ਹੀ ਆਉਂਦੇ ਆ। ਦਿਲ ਖੁੱਲ੍ਹ ਜਾਵੇ, ਜਦੋਂ ਦਿਲ ਖੁੱਲ੍ਹ ਜਾਵੇ, ਤੇ ਜੇ ਤੇਰਾ ਦਿਲ ਹੀ ਗੁੰਮ ਆ, ਦਿਲ ਹੀ ਮੀਟਿਆ ਪਿਆ ਆ, ਤੇ ਉੱਥੇ ਤੇ ਡਿਪਰੈਸ਼ਨ ਦੀ ਬਿਮਾਰੀ ਆਉਣੀ, ਉੱਥੇ ਤੇ ਹਾਰਟ ਦੀ ਬਿਮਾਰੀ ਆਉਣੀ, ਉੱਥੇ ਤਾਂ ਫਿਰ ਬਲੱਡ ਪ੍ਰੈਸ਼ਰ ਹਾਈ ਹੋ ਜਾਣਾ ਹੈ, ਉੱਥੇ ਤੇ ਸ਼ੂਗਰ ਹਾਈ ਹੋ ਜਾਣੀ ਹੈ। ਜਦੋਂ ਦਿਲ ਬੰਦ ਆ, ਦਿਲ ਨੂੰ ਖੋਲ੍ਹ ਦਿਓ, ਬਿਮਾਰੀਆਂ ਤੋਂ ਰਹਿਤ ਹੋ ਜਾਓ। ਸੱਚੀ ਮੁੱਚੀ ਪੁੜੀ, ਇਹ ਆ ਦਵਾਈ, ਇਹ ਆ ਦਵਾਈ, ਇਹ ਆ ਪੁੜੀ, ਖਾ ਲਓ। ਪਰਮੇਸ਼ਰ ਦੇ ਬਚਨ ਲਈ ਦਿਲ ਖੋਲ੍ਹ ਦਿਓ। ਦਿਲ ਖੋਲ੍ਹ ਕੇ ਪਰਮੇਸ਼ਰ ਦੇ ਅੱਗੇ ਪੁਕਾਰ ਕਰੀਏ ਆਪਾਂ। ਆਓ ਸਾਰੇ ਜਾਣੇ ਸਰੋਤਿਓ, ਸਾਰੇ ਜਾਣੇ ਆਪਾਂ ਆਪਣੇ ਅੰਦਰ ਦੇ ਵੈਰੀਆਂ ਲਈ ਪੁਕਾਰ ਕਰੀਏ। ਬਾਹਰ ਦਿਆਂ ਦੀ ਲਈ ਨਹੀਂ, ਬਾਹਰ ਦਿਆਂ ਲਈ ਨਹੀਂ, ਬਾਹਰ ਲਹੂ ਮਾਸ ਨਾਲ ਸਾਡੀ ਲੜਾਈ ਨਹੀਂ, ਅਸੀਂ ਸ਼ਾਸਤਰ ਬਾਹਰੀ ਨਹੀਂ ਪਹਿਨੇ। ਪਰਮੇਸ਼ਰ ਨੇ ਸਾਨੂੰ ਅੰਦਰ ਦੇ ਸ਼ਾਸਤਰ ਪਹਿਨਾਏ ਆ, ਜਿਹੜੇ ਯਰੀਹੋ ਦੀਆਂ ਕੰਧਾਂ ਢਾਹ ਦਿੰਦੇ ਆ ਤੇ ਯਰਦਨ ਦੇ ਪਾਣੀਆਂ ਨੂੰ ਖੜ੍ਹੇ ਕਰ ਦਿੰਦੇ ਆ।
ਜਰੀਹੋ ਦੀਆਂ ਕੰਧਾਂ ਢਾਹ ਦਿੰਦੇ ਆ, ਯਰਦਨ ਦੇ ਪਾਣੀਆਂ ਨੂੰ ਖੜ੍ਹੇ ਕਰ ਦਿੰਦੇ ਆ। ਉਹ ਸ਼ਸਤਰ ਪਰਮੇਸ਼ਰ ਨੇ ਸਾਨੂੰ ਪਹਿਨਾਏ ਆ। ਜਿਹੜੇ ਬਾਹਰ ਦਿਖਦੇ ਉਹ ਨਹੀਂ, ਜਿਹੜੇ ਬਾਹਰ ਸਰੀਰ ਦਿਖਦੇ ਉਹਨਾਂ ਤੇ ਅਸੀਂ ਚਿੱਕੜ ਨਹੀਂ ਸੁੱਟਣਾ। ਸਾਡੇ ਅੰਦਰ ਜੋ ਬੈਠੇ ਆ ਬਥੇਰੇ, ਅਸੀਂ ਉਹ ਆਪਣਾ ਘਰ ਪਹਿਲਾਂ ਪੋਚਾ ਦੇ ਲਈਏ, ਆਪਣੇ ਘਰ ਨੂੰ ਸਵਾਰ ਲਈਏ। ਜਿਹੜਾ ਜਿਹੜਾ ਸੁਣੇ ਉਹ ਉਹ ਆਪਣੇ ਘਰ ਨੂੰ ਆਪ ਸਵਾਰੇ। ਹਾਲੇਲੂਇਆ। ਕਿਸੇ ਕਾਰੀਗਰ ਨੇ, ਚੰਗੇ ਬੰਦੇ ਨੇ ਤੇ ਕਾਰੀਗਰ ਨੇ ਤੁਹਾਨੂੰ ਦੱਸ ਦਿੱਤਾ ਕਿ ਘਰ ਨੂੰ ਤੂੰ ਐਸ ਐਸ ਤਰ੍ਹਾਂ ਸਵਾਰੀਂ, ਆਹ ਕੈਮੀਕਲ ਪਾਈਂ ਤੇ ਫਰਸ਼ ਤੇਰੀ ਕਲੀਨ ਹੋ ਜਾਊਗੀ। ਤੂੰ ਆਹ ਕੈਮੀਕਲ ਪਾਈਂ, ਬਲੀਚ ਨਾ ਪਾਈਂ। ਬਲੀਚ ਦੇ ਨਾਲ ਜੇ ਪਾ ਕੇ ਫਰਸ਼ ਕਲੀਨ ਕੀਤੀ ਨਾ, ਤੇ ਨਾਲ ਤੈਨੂੰ ਸਾਈਡ ਇਫੈਕਟ ਵੀ ਬਲੀਚ ਦੇ ਹੋਣਗੇ। ਪਰ ਜੇ ਤੂੰ ਵਿਨੀਗਰ ਪਾ ਲਾ, ਸਾਈਡ ਇਫੈਕਟ ਨਹੀਂ ਹੋਊਗਾ। ਵਿਨੀਗਰ ਪਾ ਕੇ ਕਲੀਨ ਕਰ ਲਾ, ਮਿੱਠਾ ਸੋਡਾ ਪਾ ਕੇ ਕਲੀਨ ਕਰ ਲਾ ਫਰਸ਼ ਨੂੰ, ਕਮਾਲ ਦੀ ਕਲੀਨ ਹੋ ਜਾਊਗੀ, ਪਰ ਸਾਈਡ ਇਫੈਕਟ ਵੀ ਨਹੀਂ ਹੋਊਗਾ। ਇਹਦੀਆਂ ਚੀਜ਼ਾਂ ਜੇ ਤੈਨੂੰ ਕਿਸੇ ਨੇ ਘਰ ਸਫਾਈ ਕਰਨ ਲਈ ਸਮਝਾ ਦਿੱਤੀਆਂ, ਤੇ ਹੁਣ ਭਾਈ ਸਮਝਾ ਦਿੱਤੀਆਂ ਤੈਨੂੰ, ਪਰ ਸਫਾਈ ਤਾਂ ਤੈਨੂੰ ਆਪਣੇ ਘਰ ਦੀ ਆਪੇ ਹੀ ਕਰਨੀ ਪੈਣੀ ਆ। Harbhajan ਕੌਰ ਨੂੰ ਸਫਾਈ ਆਪਣੇ ਘਰ ਦੀ ਆਪ ਕਰਨੀ ਪੈਣੀ ਹੈ, ਤੇ ਜਿਹੜੇ ਸਰੋਤੇ ਆ ਇੱਕ ਇੱਕ ਜਾਣੇ ਨੂੰ ਆਪ ਕਰਨੀ ਪੈਣੀ ਆ। ਬਸ ਸਫਾਈ ਕਰਨ ਲਈ ਦਿਲ ਚਾਹੀਦਾ ਆ, ਹੰਝੂ ਚਾਹੀਦੇ ਆ, ਤੇ ਪਰਮੇਸ਼ਰ ਦਾ ਬਚਨ ਸਾਡੀ ਜ਼ੁਬਾਨ ਤੇ ਚਾਹੀਦਾ। ਦਿਲ ਦਾ ਫਾਟਕ ਖੋਲ੍ਹ ਕੇ, ਦਿਲ ਦਾ ਬੂਹਾ ਖੋਲ੍ਹ, ਯਿਸੂ ਅੰਦਰ ਵੜ ਜਾਵੇ। ਦਿਲ ਦਾ ਬੂਹਾ ਖੋਲ੍ਹ, ਹਾਲੇਲੂਇਆ, ਯਿਸੂ ਬਾਹਾਂ ਖਿਲਾਰ ਕੇ ਖੜ੍ਹਾ ਆ, ਜੀਸਸ ਖੜ੍ਹਾ ਹੈ, ਪਵਿੱਤਰ ਆਤਮਾ ਖੜ੍ਹਾ ਆ। ਤੇ ਹੁਣ ਅਸੀਂ ਸੱਚਾ ਬਚਾਓ ਕਰਨ ਦੇ ਲਈ ਆਪਣੇ ਬੱਚਿਆਂ ਲਈ ਅੰਦਰ, ਜਿਹੜੇ ਬੱਚਿਆਂ ਦੇ ਅੰਦਰ, ਸਰੀਰਾਂ ਦੇ ਨਹੀਂ, ਸਰੀਰਾਂ ਦੇ ਬੱਚਿਆਂ ਦੇ ਕੁੜੱਤਣ ਲਈ ਨਹੀਂ, ਬੱਚਿਆਂ ਦੇ ਅੰਦਰ ਜਿਹੜਾ ਬੈਠਾ ਵੈਰੀ, ਸਾਡੇ ਮਾਂ ਪਿਓ ਦੇ ਅੰਦਰ ਜਿਹੜਾ ਬੈਠਾ ਵੈਰੀ, ਸਾਡੇ ਅੰਦਰ ਬੈਠਾ ਵੈਰੀ, ਸਾਡੇ ਭੈਣ ਭਰਾਵਾਂ ਦੇ ਅੰਦਰ ਬੈਠਾ ਵੈਰੀ, ਉਹ ਨਾਸ ਹੋਵੇ। ਸਾਡੇ ਭੈਣ ਭਰਾ, ਸਾਡੇ ਮਿੱਤਰ ਦੋਸਤ, ਸਾਡੇ ਬੱਚੇ, ਸਾਡੇ ਮਾਂ ਪਿਓ ਬਹੁਤ ਚੰਗੇ ਆ, ਉਹ ਰੱਬ ਨੇ, ਪਰਮੇਸ਼ਰ ਨੇ ਬਣਾਏ ਆ। ਪਰ ਇਹ ਅਰਦਾਸ, ਇਹ ਪ੍ਰਾਰਥਨਾ ਆਪਾਂ ਆਪਣੇ ਘਰ, ਅਸੀਂ ਆਪਣਾ ਘਰ ਸਵਾਰਨਾ ਆ। ਬੱਚੇ ਨੇ ਵੀ ਆਪਣਾ ਸਵਾਰਨਾ ਆ, ਭੈਣ ਭਰਾ ਨੇ ਵੀ ਆਪਣਾ ਸਵਾਰਨਾ ਆ, ਗੁਆਂਢੀ ਨੇ ਵੀ ਆਪਣਾ ਸਵਾਰਨਾ, ਮਿੱਤਰ ਦੋਸਤ ਨੇ ਵੀ ਆਪਣਾ ਘਰ ਸਵਾਰਨਾ ਆ। ਔਰ ਕਿੱਦਾਂ ਸਵਾਰਨਾ ਆ? ਦੇਖੋ, ਆਓ ਹੁਣ ਆਪਾਂ ਕਲੀਸਿਆ ਜੀ, ਪ੍ਰੇਮੀਓ, ਪਰਮੇਸ਼ਰ ਦੇ ਪਿਆਰੇ ਬੱਚਿਓ, ਮੇਰੀ ਜ਼ਬਾਨ ਤੋਂ ਕਦੀ ਵੀ ਕਦੀ ਨਹੀਂ, ਕਦੀ ਨਾ ਨਿਕਲੇ ਕਿ ਤੁਸੀਂ ਭੇਡਾਂ ਆ। ਅਸੀਂ ਪਰਮੇਸ਼ਰ ਦੇ ਰੂਹਾਂ ਆ, ਅਸੀਂ ਪਰਮੇਸ਼ਰ ਦੀਆਂ, ਉਹ ਪਰਮੇਸ਼ਰ ਭੇਡਾਂ ਦਾ ਐਗਜ਼ਾਮਪਲ ਦਿੰਦਾ ਆ। ਅਸੀਂ ਪਰਮੇਸ਼ਰ ਦੀਆਂ ਪਤਨੀਆਂ ਆ, ਦੁਲਹਨਾਂ ਆ, ਅਸੀਂ ਪਰਮੇਸ਼ਰ ਦੀ ਔਲਾਦ ਆ, ਅਸੀਂ ਪਰਮੇਸ਼ਰ ਦੇ ਸ਼ਹਿਜ਼ਾਦੇ ਆ।
ਤੇ ਅਸੀਂ ਪਰਮੇਸ਼ਰ ਦੇ ਬਚਨ ਨੂੰ ਮੰਨੀਏ ਤੇ ਪਰਮੇਸ਼ਰ ਕਹਿੰਦਾ ਸੱਚਾ ਬਚਾਓ ਦਾਊਦ ਦਾ। ਦਾਊਦ ਬੇਨਤੀਆਂ ਕਰਦਾ ਇਸ ਤਰ੍ਹਾਂ, ਉਹ ਦਾਊਦ ਵਰਗਾ ਬੇਨਤੀਆਂ ਕਰ ਸਕਦਾ ਆਪਣੇ ਇਸ ਤਰ੍ਹਾਂ ਮਨ ਦੀਆਂ, ਤੇ ਆਪਾਂ ਵੀ ਆਪਣੇ ਮਨ ਦੀਆਂ ਕਰੀਏ, ਆਪਾਂ ਵੀ ਆਪਣੇ ਦਿਲ ਦੀਆਂ ਕਰੀਏ। ਇਹ ਮੇਰੇ ਸਾਡੇ ਅੰਦਰੋਂ ਇਹਨਾਂ ਵੈਰੀਆਂ ਨੂੰ ਨਾਸ ਕਰ ਦੇ ਪਿਤਾ। ਆਓ ਸਾਰੇ ਇੱਕ ਇੱਕ ਜਾਣਾ ਸੁਣੇ ਪਿਆਰ ਦੇ ਨਾਲ, ਤੇ ਫਿਰ ਨਾਲੇ ਇੱਦਾਂ ਹੀ ਕਰੇ। ਸਾਰਾ ਮਟੀਰੀਅਲ ਦੱਸ ਦਿੱਤਾ ਕਿ ਘਰ ਨੂੰ ਕਲੀਨ ਕਿੱਦਾਂ ਕਰਨਾ ਆ। ਪੋਚਾ ਲੈ ਲਓ ਕੋਲ, ਥੋੜ੍ਹਾ ਜਿਹਾ ਰਫ ਹੋਵੇ ਪੋਚਾ, ਸੌਫਟ ਨਾ ਹੋਵੇ, ਤੇ ਗੋਡਿਆਂ ਪੈਰਾਂ ਭਾਰ ਬਹਿ ਜਾਓ, ਤੇ ਜਿਹੜਾ ਅੱਖਾਂ 'ਚੋਂ ਹੰਝੂ ਆ ਡਿੱਗਦੇ, ਤੇ ਭਾਵ ਦੁਨਿਆਵੀ ਪਾਣੀ ਲੈ ਲਓ, ਇੱਧਰ ਅੱਖਾਂ ਦੇ ਹੰਝੂਆਂ ਦਾ ਪਾਣੀ ਲੈ ਲਓ, ਇੱਧਰ ਪ੍ਰੇਮ ਦਾ ਪੋਚਾ ਲੈ ਲਓ, ਉੱਧਰ ਕਿਚਨ 'ਚ ਸਫਾਈ ਕਰਨ ਲੱਗੇ ਫਰਸ਼ ਦੇ ਉੱਤੇ ਵੱਡੀ ਸਾਰੀ ਰਗ ਲੈ ਲਓ, ਰਫ ਜਿਹੀ ਰਗ ਹੋਵੇ, ਮੁਲਾਇਮ ਜਿਹੀ ਨਾ ਹੋਵੇ ਜਿਹੜੀ ਫਰਸ਼ ਨੂੰ ਖਰੋਚੇ। ਤੇ ਇਸੇ ਤਰ੍ਹਾਂ ਹੀ ਅਸੀਂ ਆਪਣੇ ਦਿਲ ਨੂੰ ਖਰੋਚਣਾ ਪਰਮੇਸ਼ਰ ਦੀ ਰਗ ਦੇ ਨਾਲ, ਬਚਨ ਦੇ ਨਾਲ, ਪਰਮੇਸ਼ਰ ਦੇ ਬਚਨ ਦੇ ਨਾਲ ਆਪਣੇ ਦਿਲ ਨੂੰ ਖਰੋਚਣਾ। ਤੇ ਜਿਹੜਾ ਸਿਰਕਾ ਜਾਂ ਜਿਹੜਾ ਸੋਡਾ ਵਗੈਰਾ, ਮਿੱਠਾ ਸੋਡਾ ਵਗੈਰਾ, ਜਿਹੜਾ ਮਿੱਠਾ ਸੋਡਾ, ਜਿਹੜਾ ਸੋਡਾ ਹੁੰਦਾ ਆਮੀਨ, ਜਿਹਦੇ 'ਚ ਕੈਮੀਕਲ ਥੋੜ੍ਹੀ ਹੁੰਦੀ ਆ, ਉਹ ਪਾ ਕੇ ਜਾਂ ਵਿਨੀਗਰ ਪਾ ਕੇ ਜਾਂ ਬੜੀਆਂ ਕਈ ਨੇਚਰਲ ਪ੍ਰੋਡਕਟ ਹੈਗੀਆਂ ਆ ਜਿਨ੍ਹਾਂ ਦੇ ਵਿੱਚ ਕੈਮੀਕਲ ਨਹੀਂ ਹੈਗੀ, ਉਹ ਪਾ ਕੇ ਪਾਣੀ ਦੇ ਵਿੱਚ ਤੇ ਬਹਿ ਕੇ ਹੁਣ ਜਿਵੇਂ ਕਿਚਨ ਸਾਫ਼ ਕਰਦੇ ਹਾਂ ਜਦੋਂ, ਉਦੋਂ ਆਪਣੇ ਮਨ ਦੇ ਨਾਲ ਨਾਲ ਪਰਮੇਸ਼ਰ ਨਹੀਂ ਕਹਿੰਦਾ ਵੀ ਬਹੁਤ ਲੰਬੀਆਂ ਚੌੜੀਆਂ ਅੱਠੇ ਪਹਿਰ ਤੁਸੀਂ ਬੋਲ ਬੋਲ ਕੇ ਆਹ ਕਰਦੇ ਆ। ਨਹੀਂ, ਭਾਵੇਂ ਕਿਚਨ 'ਚ ਪੋਚਾ ਲਾਈ ਜਾਓ, ਨਾਲ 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 ਜ਼ੋਰ ਲੱਗੂਗਾ, ਪੋਚਾ ਲਾਓ, ਦੇਖੋ ਕਿਚਨ ਕਿੰਨੀ ਸਾਫ਼ ਹੋਊਗੀ ਤੁਹਾਡੀ। ਨਾਲ ਨਾਲ ਆਪਣੇ ਦਿਲ ਨੂੰ ਧੋਈ ਜਾਓ, ਅੱਖਾਂ 'ਚੋਂ ਜਿਹੜੇ ਹੰਝੂ ਜਦੋਂ ਹੀ ਉਹ ਪੋਚੇ ਨੂੰ ਪਾ ਕੇ ਬਕਟ ਦੇ ਵਿੱਚ ਪਾਣੀ ਤੇ ਨਿਚੋੜਦੇ ਆ, ਉਦੋਂ ਅੱਖਾਂ ਦੇ ਹੰਝੂ ਆਉਣ ਤੁਹਾਡੇ, ਅੱਖਾਂ 'ਚੋਂ ਹੰਝੂ ਆਉਣ ਨਾਲ ਨਾਲ ਸੁਰਤੀ ਬਿਰਤੀ ਪਰਮੇਸ਼ਰ ਨਾਲ ਲੱਗੀ ਹੋਵੇ ਤੇ ਜਿਹੜੀ ਜ਼ੋਰ ਆ, ਤਾਕਤ ਤੁਹਾਡੇ 'ਚ ਦੇਖੋ ਕਿੱਦਾਂ ਆਉਂਦੀ ਆ। ਕਰਕੇ ਦੇਖੋ, ਨਾਲੇ ਤੇ ਕਿਚਨ ਦੀ ਸਫਾਈ ਹੋ ਗਈ, ਨਾਲੇ ਪ੍ਰਾਰਥਨਾ ਹੋ ਗਈ, ਨਾਲੇ ਦਿਲ ਸਾਫ਼ ਹੋ ਗਿਆ, ਨਾਲੇ ਕਿਚਨ ਸਾਫ਼ ਹੋ ਗਈ, ਨਾਲੇ ਦਿਲ ਦਾ ਦਰਵਾਜ਼ਾ ਖੁੱਲ੍ਹ ਗਿਆ ਪ੍ਰੇਮ ਦਾ। ਤੇ ਆਪਾਂ ਆਓ ਬੇਨਤੀਆਂ ਇੱਦਾਂ ਕਰੀਏ, ਭਾਵ ਕਿ ਆਪਣੇ ਦਿਲ ਨੂੰ ਅਸੀਂ ਕਿੱਦਾਂ ਧੋਣਾ ਆ, ਇਹੋ ਹੀ ਚੀਜ਼ ਸਿੱਖਣੀ ਆ ਜਿਹੜੀ ਨਾ ਇਹ ਬੱਚੀ, ਇਹ ਭੈਣ, ਇਹ ਬੀਬੀ ਇਹ ਤੁਹਾਨੂੰ ਸਿਖਾਉਣ ਦੀ ਤੇ ਆਪ ਸਿੱਖਣ ਦੀ ਕੋਸ਼ਿਸ਼ ਕਰਦੀ ਆ ਪਰਮੇਸ਼ਰ ਦੇ ਕੋਲੋਂ। ਕੋਈ ਹੋਂਦ ਨਹੀਂ ਗੀ। ਇਸ ਕਰਕੇ ਇਹ ਪਰਮੇਸ਼ਰ ਦਾ ਬਚਨ ਦੁਆਰਾ ਹੁਣ ਆਪਾਂ ਇਸ ਤਰ੍ਹਾਂ ਆਪਣੇ ਦਿਲਾਂ ਦੀ ਸਫਾਈ ਕਰਨ ਲਈ ਆਪਣੇ ਪਰਮੇਸ਼ਰ ਨੂੰ ਕਹੀਏ ਕਿ ਸਾਡਾ ਬਚਾਓ ਕਰ। ਹੇ ਯਹੋਵਾ, ਹੇ ਯਹੋਵਾ, ਜਿਹੜੇ ਮੇਰੇ ਨਾਲ ਮਦੱਪਾ ਕਰਦੇ ਹਨ, ਉਹਨਾਂ ਨਾਲ ਮਦੱਪਾ ਕਰ। ਉਹਨਾਂ, ਹਾਂਜੀ, ਸੌਰੀ ਜੀ, ਮੈਂ ਦੱਸ ਦਵਾਂ, ਇਹ ਚੇਤਾ ਭੁੱਲ ਗਿਆ ਦੱਸਣ ਦੇ ਲਈ। ਜ਼ਬੂਰ ਆ, ਜ਼ਬੂਰ ਤੇ 35 ਚੈਪਟਰ ਆ। ਆਓ ਆਪਾਂ ਆਪਣੇ ਅੰਦਰ ਨੂੰ ਧੋਈਏ, ਆਓ ਆਪਾਂ ਆਪਣੇ ਅੰਦਰੋਂ ਵੈਰੀਆਂ ਨੂੰ ਮਰਵਾਈਏ ਪਰਮੇਸ਼ਰ ਦੇ ਕੋਲ ਦੁਹਾਈ ਦੇ ਕੇ। ਪਰਮੇਸ਼ਰ ਸਾਡੀ ਦੁਹਾਈ ਸੁਣ ਕੇ ਫਿਰ ਕਰੂਬੀ ਤੇ ਚੜ੍ਹ ਕੇ ਉਡਾਰੀ ਮਾਰ ਕੇ ਆਊਗਾ, ਜਦੋਂ ਅਸੀਂ ਇਹਨਾਂ ਬਚਨਾਂ ਨੂੰ ਆਪਣੇ ਅੰਦਰੋਂ ਵੈਰੀ ਨੂੰ ਖਤਮ ਕਰਨ ਲਈ ਪ੍ਰਾਰਥਨਾ ਕਰਾਂਗੇ। ਆਪਣੇ ਅੰਦਰੋਂ, ਆਪਣੇ ਅੰਦਰੋਂ, ਆਪਣੇ ਅੰਦਰੋਂ, ਹਰ ਇੱਕ ਜਨ ਜਨ ਆਪਣੇ ਅੰਦਰੋਂ। ਓਕੇ। ਹੇ ਯਹੋਵਾ, ਜਦੋਂ ਤੁਸੀਂ ਕਹੋਗੇ ਹੇ ਯਹੋਵਾ, ਜਦੋਂ ਦਿਲ 'ਚ ਬਚਨ ਵੜਿਆ, ਉਦੋਂ ਦਿਲ ਉਸੇ ਵੇਲੇ ਕੰਬ ਉੱਠੂਗਾ ਤੇ ਅੱਖਾਂ ਦੇ ਵਿੱਚ ਉਸ ਵੇਲੇ ਅਥਰੂ ਆ ਜਾਣਗੇ। ਕਰਕੇ ਦੇਖੋ, ਨਹੀਂ ਆਏ ਤੇ ਪੱਥਰ ਆ ਜੇ। ਹਾਲੇਲੂਇਆ। ਹੇ ਯਹੋਵਾ, ਜਿਹੜੇ ਮੇਰੇ ਨਾਲ ਮਦੱਪਾ ਕਰਦੇ ਹਨ, ਉਹਨਾਂ ਨਾਲ ਮਦੱਪਾ ਕਰ। ਕਈਆਂ ਨੂੰ ਕੋਈ ਪ੍ਰੋਬਲਮ ਹੁੰਦੀ ਆ, ਉਹਨਾਂ ਦੇ ਪਿੱਛੇ ਹੰਝੂ ਨਹੀਂ ਹੁੰਦੇ, ਐਸੀ ਗੱਲ ਨਹੀਂ, ਪਰ ਤੜਫ ਜਿਹੜੀ ਤੜਫ ਆ, ਉਹਦੇ ਨਾਲ ਸੁਭਾਅ ਚੇਂਜ ਹੋ ਜਾਣਾ, ਉਹਦੇ ਨਾਲ ਨਿਰਮਤਾ ਆਉਣੀ ਸ਼ੁਰੂ ਹੋ ਜਾਣੀ ਆ। ਤੇ ਫਿਰ ਜੇ ਹੰਝੂ ਨਹੀਂ ਵੀ ਆਏ, ਕੋਈ ਗੱਲ ਨਹੀਂ, ਨਾ ਕਰੋੜ ਹਜ਼ਾਰਾਂ ਦੇ ਵਿੱਚੋਂ ਕਿਸੇ ਦੇ ਨਾਂ ਵੀ ਆਏ ਨਾ ਸਹੀ, ਪਰ ਆਉਣੇ ਜ਼ਰੂਰ ਆ। ਵੈਸੇ ਹੰਝੂ ਨਾ ਆਉਣ, ਪਰ ਉਹ ਚੀਕਾਂ ਮਾਰ ਕੇ ਰੋ ਲੈਂਦੇ ਆ, ਸਟਿਲ ਧਾਹਾਂ ਮਾਰ ਲੈਂਦੇ ਆ ਉਹ। ਇਸੇ ਤਰ੍ਹਾਂ ਹੀ ਅਸੀਂ ਆਪਣੇ ਪਰਮੇਸ਼ਰ, ਆਪਣੇ ਦੀਨ ਦੁਨੀਆ ਦੇ ਮਾਲਕ ਦੇ ਅੱਗੇ ਗੋਡੇ ਲਾਏ ਆ। ਸੰਸਾਰ ਤੇ ਕੁਛ ਨਹੀਂ, ਕੁਛ ਨਹੀਂ। ਇੱਥੋਂ ਰਾਵਣ ਵਰਗੇ ਚਲੇ ਗਏ। ਕਿਹੜੇ ਲੋਲੇ ਲੁੱਟ ਕੇ ਅਸੀਂ ਲਿਜਾਣੇ ਜਿੱਦਾਂ ਕਰਕੇ ਕਿਸੇ ਨਾਲ। ਆਪਣੇ ਆਪ ਦੇ ਅਸੀਂ ਵੈਰੀਆਂ ਨਾਲ ਜਿੱਦ ਕਰੀਏ, ਇਹਨਾਂ ਨੂੰ ਕੱਢੀਏ ਆਪਣੇ ਅੰਦਰੋਂ। ਹਾਲੇਲੂਇਆ, ਹਾਲੇਲੂਇਆ। ਕਹੀਏ ਪਰਮੇਸ਼ਰ ਦੇ ਕੋਲ, ਬਚਾਓ ਕਰ ਸਾਡਾ, ਬਚਾਓ ਕਰ ਮੇਰੇ ਪਿਤਾ ਸਾਡਾ। ਇਸੇ ਤਰ੍ਹਾਂ ਜਿਵੇਂ ਅਸੀਂ ਭਾਂਡਿਆਂ ਨੂੰ ਮਾਂਜਦੇ ਹਾਂ, ਭਾਂਡੇ ਚਮਕਾਉਂਦੇ ਹਾਂ, ਆਪਣੇ ਦਿਲ ਨੂੰ ਚਮਕਾਈਏ। ਕਿਚਨ ਸਾਫ਼ ਕਰਦੇ ਹਾਂ, ਆਪਣੇ ਦਿਲ ਨੂੰ ਸਾਫ਼ ਕਰੀਏ। ਆਪਣੇ ਹਰ ਇੱਕ ਘਰ ਨੂੰ ਸਵਾਰਦੇ ਹਾਂ, ਵੈਕਿਊਮ ਕਰਦੇ ਹਾਂ, ਆਪਣੇ ਘਰ ਦੀ ਦਿਲ ਦੀ ਵੈਕਿਊਮ ਕਰ ਲਈਏ। ਹਰ ਗੱਲ ਦਿਲ ਦੇ ਉੱਤੇ ਲੈ ਆਓ ਤੇ ਪਰਮੇਸ਼ਰ ਅੱਗੇ ਆਪਾਂ ਸਾਰੇ ਦੁਹਾਈ ਆਪੋ ਆਪਣੀ ਦਈਏ, ਕਿਉਂਕਿ ਆਪਣਾ ਭਾਂਡਾ ਆਪ ਸਾਫ਼ ਕਰ। ਹਾਲੇਲੂਇਆ। ਭਾਂਡਾ ਸਾਫ਼ ਕਰਨਾ ਬੱਚੇ ਨੂੰ ਨਹੀਂ ਆਉਂਦਾ ਤੇ ਕੋਈ ਮਾਂ ਸਿਖਾ ਦਿੰਦੀ ਆ, ਐਦਾਂ ਕਰਨਾ। ਹੁਣ ਆਪਾਂ ਇਸ ਸਿੱਖ ਤੇ ਸਿਖਾ ਰਹੇ ਹਾਂ, ਮੈਨੂੰ ਪਰਮੇਸ਼ਰ ਸਿਖਾ ਰਿਹਾ ਤੇ ਮੇਰੇ ਵਿੱਚ ਦੀ ਤੁਹਾਨੂੰ ਸਿਖਾ ਰਿਹਾ। ਸਰੋਤਿਆਂ ਨੂੰ ਜਿਹੜੇ ਪ੍ਰੇਮ ਨਾਲ ਸੁਣਨਗੇ, ਵਾਕਿਆ ਆਨੰਦ ਨਾਲ ਭਰ ਜਾਣਗੇ, ਖੁਸ਼ੀ ਨਾਲ ਭਰ ਜਾਣਗੇ। ਜਿੱਥੇ ਜਿੱਥੇ ਦਿਸਦਾ ਦੁਸ਼ਮਣੀ, ਉੱਥੇ ਇੱਕਦਮ ਪਿਆਰ ਦੇ ਨਾਲ ਬਦਲ ਜਾਣਗੇ। ਜੇ ਵਾਧਾ ਕੀਤਾ ਆ ਕਿਸੇ ਨਾਲ ਤੇ ਉਹਨੂੰ ਸਮਝ ਜਾਣਗੇ, ਨਹੀਂ ਤੇ ਆਪਣੇ ਅੰਦਰ ਨੂੰ ਧੋ ਕੇ ਪ੍ਰੇਮ ਦੇ ਆਨੰਦ ਦੇ ਵਿੱਚ ਖਿੜ ਜਾਣਗੇ। ਹੇ ਯਹੋਵਾ, ਹਾਂਜੀ ਪਿਆਰਿਓ, ਆਓ ਸਾਰੇ ਬੋਲੀਏ, ਸਾਰਿਆਂ ਦਾ ਹੱਕ ਆ, ਕਿਉਂਕਿ ਪਰਮੇਸ਼ਰ ਸਾਰਿਆਂ ਦਾ ਪਿਤਾ ਇੱਕੋ ਜਿਹਾ ਆ। ਅਸੀਂ ਉਹਦੀ ਜਾਇਦਾਦ ਦੇ ਸਾਰੇ ਇੱਕੋ ਜਿਹੇ ਹੱਕਦਾਰ ਹਾਂ ਪਰਮੇਸ਼ਰ ਦੀ ਦੇ। ਪਰਮੇਸ਼ਰ ਦਾ ਪਿਆਰ ਉਹਨਾਂ ਵਾਸਤੇ ਹਾਜ਼ਰ ਆ ਜਿਹੜੇ ਆਪਣੇ ਪਰਮੇਸ਼ਰ ਦੀਆਂ ਬਾਹਾਂ ਖੁੱਲ੍ਹੀਆਂ ਦੇ ਵਿੱਚ ਵੜਦੇ ਆ ਤੇ ਗਲਵੱਕੜੀ 'ਚ ਜਾਂਦੇ ਆ। ਉਹ ਕਾਹਦੇ ਨਾਲ? ਹੰਝੂਆਂ ਨਾਲ ਦਿਲ ਨੂੰ ਧੋਂਦੇ ਆ। ਹਾਲੇਲੂਇਆ। ਅੱਖਾਂ 'ਚ ਹੰਝੂ, ਦਿਲ 'ਚ ਤੜਫ ਤੇ ਜ਼ਬਾਨ 'ਚ ਬਚਨ। ਆਓ ਆਪਾਂ ਹੁਣ ਆਪਣੇ ਅੰਦਰ ਨੂੰ ਚੱਲੀਏ। ਹੇ ਯਹੋਵਾ, ਜਿਹੜੇ ਮੇਰੇ ਨਾਲ ਮਦੱਪਾ ਕਰਦੇ ਹਨ ਉਹਨਾਂ ਨਾਲ ਮਦੱਪਾ ਕਰ, ਉਹਨਾਂ ਨਾਲ ਮਦੱਪਾ ਕਰ। ਜਿਹੜੇ ਮੇਰੇ ਨਾਲ ਲੜਦੇ ਹਨ ਉਹਨਾਂ ਨਾਲ ਲੜ, ਢਾਲ ਤੇ ਫਰੀਹ ਨੂੰ ਸਾਂਭ ਅਤੇ ਮੇਰੀ ਸਹਾਇਤਾ ਲਈ ਉੱਠ। ਹੇ ਪਰਮੇਸ਼ਰ, ਮੇਰੀ ਸਹਾਇਤਾ ਲਈ ਉੱਠ। ਜਿਹੜੇ ਮੇਰੇ ਅੰਦਰ ਤੁੜ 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 ਕੁੜ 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 ਜੈਲਸ ਵੈਰ ਵਿਰੋਧ ਕਰਦੇ ਆ, ਇਹਨਾਂ ਨੂੰ ਨਾਸ ਕਰਦੇ, ਆਪਣੇ ਖੂਨ ਦੇ ਨਾਲ ਧੋ ਦੇ ਮੇਰੇ ਪਿਤਾ, ਧੋ ਦੇ, ਧੋ ਦੇ ਮੇਰੇ ਮਾਲਕਾ, ਧੋ ਦੇ ਇਹਨਾਂ ਨੂੰ ਮੇਰੇ ਅੰਦਰੋਂ ਧੋ ਦੇ। ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਹੇ ਮੇਰੇ ਪਰਮੇਸ਼ਰ, ਇਹਨਾਂ ਲਈ ਇਹ ਮੇਰੀ ਸਹਾਇਤਾ ਲਈ ਉੱਠ। ਹਾਲੇ ਮੇਰੀ ਸਹਾਇਤਾ ਲਈ ਉੱਠ, ਮੇਰੀ ਸਹਾਇਤਾ ਲਈ ਉੱਠ ਮੇਰੇ ਪਿਤਾ, ਮੇਰੀ ਸਹਾਇਤਾ ਲਈ ਉੱਠ। ਮੇਰੇ ਤੇ ਦਇਆ ਕਰ। ਮੇਰਾ ਪੱਥਰ ਦਿਲ ਜਿਹੜਾ ਢੱਕਣ ਲੱਗਾ ਲੋਹੇ ਦਾ ਉੱਤੇ, ਤੇਰੀ ਢਾਲ ਇਹਨੂੰ ਤੋੜ ਸੱਟੇ, ਤੋੜ ਸੱਟੇ ਇਸ ਮੇਰੇ ਪੱਥਰ ਦੇ ਦਿਲ ਨੂੰ, ਛੇਕ ਕਰਕੇ ਟੋਟਾ ਟੋਟਾ ਕਰਕੇ ਦੋ ਫਾੜਾਂ ਮੇਰੇ ਦਿਲ ਦੀਆਂ ਕਰਕੇ ਮੇਰੇ ਪਰਮੇਸ਼ਰ ਦਾ ਬਚਨ ਮੇਰੇ ਦਿਲ ਵਿੱਚ ਵੜ ਜਾਵੇ, ਭੀੜੀ ਗਲੀ ਦੇ ਵਿੱਚ ਦੀ ਲੰਘ ਕੇ ਵੜ ਜਾਵੇ, ਦਿਲ ਵਿੱਚ ਘਰ ਕਰ ਲਵੇ ਇਹ ਬਚਨ, ਦਿਲ ਵਿੱਚ ਘਰ ਕਰ ਲਵੇ। Hallelujah, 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 hallelujah. ਧੰਨਵਾਦ, ਧੰਨਵਾਦ, ਧੰਨਵਾਦ। ਹੇ ਮੇਰੇ ਪਰਮੇਸ਼ਰ, ਇਸ ਮੇਰੇ ਦਿਲ ਨੂੰ ਪਾੜਨ ਦੇ ਲਈ ਬਰਛਾ ਵੀ ਕੱਢ, ਮੇਰਾ ਪਿੱਛਾ ਕਰਨ ਵਾਲਿਆਂ ਦਾ ਰਾਹ ਬੰਦ ਕਰ। ਜਿਹੜਾ ਮੇਰੇ ਅੰਦਰ ਹਰ ਇੱਕ ਨੇ, ਸਰੋਤਿਓ ਤੁਸੀਂ ਆਪਣੇ ਲਈ ਕਹਿਣਾ, ਮੈਂ ਆਪਣੇ ਲਈ ਕਹਿਣਾ, ਆਪਾਂ ਸਿੱਖ ਤੇ ਸਿਖਾ ਰਹੇ ਹਾਂ। ਮੈਂ ਕੋਈ ਕਹਿਣ ਵਾਲਾ ਵੱਡਾ ਨਹੀਂ ਤੇ ਤੁਸੀਂ ਸੁਣਨ ਵਾਲੇ ਕੋਈ ਛੋਟੇ ਨਹੀਂ, ਇੱਕੋ ਜਿਹੇ ਹਾਂ, ਪਰਮੇਸ਼ਰ ਦੇ ਬੱਚੇ ਹਾਂ।
ਬਰਛਾ ਵੀ ਪਰਮੇਸ਼ਰ ਕੱਢ ਹੁਣ ਤੂੰ, ਬਰਛਾ ਵੀ ਕੱਢ, ਮੇਰਾ ਪਿੱਛਾ ਕਰਨ ਵਾਲਿਆਂ ਦਾ ਰਾਹ ਬੰਦ ਕਰ। ਜਿਹੜੇ ਮੇਰੇ ਅੰਦਰ ਵੈਰ ਆ, ਵਿਰੋਧ ਆ, ਜੈਲਸ ਆ, ਹਾਲੇਲੂਇਆ, ਸੇਂਕ ਲੱਗੀ ਹੋਈ ਜੈਲਸ ਦੀ, ਸੇਂਕ ਲੱਗੀ ਦੂਜਿਆਂ ਦੇ ਉੱਤੇ ਉਂਗਲਾਂ ਕਰਨ ਦੀ, ਸੇਂਕ ਲੱਗੀ ਹੋਈ ਦੂਜਿਆਂ ਦੇ ਦੋਸ਼ ਪ੍ਰਗਟ ਕਰਨ ਦੀ, ਸੇਂਕ ਲੱਗੀ ਹੋਈ ਹੰਕਾਰ ਦੀ, ਮੈਂ ਵੱਡਾ, ਮੇਰੇ ਵਰਗਾ ਤੇ ਹੋਰ ਕੋਈ ਨਹੀਂ, ਮੇਰਾ ਦੂਜਾ ਮੇਰੀ ਮਿੰਨਤ ਕਰੇ, ਦੂਜਾ ਮੇਰੇ ਪੈਰੀਂ ਹੱਥ ਲਾਵੇ, ਦੂਜਾ ਮੈਨੂੰ ਚੰਗਾ ਕਹੇ, ਉਹ ਮੈਨੂੰ ਭਾਵੇਂ ਗੁਣ ਕੋਈ ਹੋਵੇ ਹੀ ਨਾ, ਪਰ ਚੰਗਾ ਕਹਾਉਣ ਦਾ ਗੁਣ ਸਾਰਿਆਂ ਦੇ ਵਿੱਚ ਹੀ ਆ, ਸਾਰਿਆਂ 'ਚ, ਸਾਰਿਆਂ 'ਚ। ਭਾਵੇਂ ਕੋਈ ਗੁਣ ਨਾ ਹੋਵੇ, ਪਰ ਕਹਿੰਦਾ ਮੈਨੂੰ ਚੰਗਾ ਸਾਰੇ ਕਹਿਣ। ਪਰ ਪਰਮੇਸ਼ਰ ਕਹਿੰਦਾ ਨਹੀਂ, ਉਹ ਚੰਗਾਪਨ ਕਹਾਉਣ ਨਾਲ ਨਹੀਂ ਹੁੰਦਾ, ਇੱਛਾ ਰੱਖਣ ਨਾਲ ਨਹੀਂ ਹੁੰਦਾ। ਇੱਛਾ ਰੱਖ ਪਰਮੇਸ਼ਰ ਦੇ ਪ੍ਰੇਮ ਦੀ, ਤੈਨੂੰ ਲੋਕ ਚੰਗਾ ਕਹਿਣਗੇ, ਚੰਗੇ ਲੋਕ ਤੈਨੂੰ ਚੰਗਾ ਕਹਿਣਗੇ, ਚੰਗੇ ਲੋਕ ਤੈਨੂੰ ਚੰਗਾ ਕਹਿਣਗੇ। ਬਰਛਾ ਪਰਮੇਸ਼ਰ, ਬਰਛਾ ਕੱਢ ਕੇ ਮੇਰਾ ਪਿੱਛਾ ਕਰਨ ਵਾਲੇ ਜਿਹੜੇ ਮੇਰੇ ਅੰਦਰ ਬੈਠੇ ਵੈਰੀ, ਇਹਨਾਂ ਦਾ ਰਾਹ ਬੰਦ ਕਰ ਦੇ, ਮੇਰੇ ਦਿਲ 'ਚ ਨਾ ਵੜ ਸਕਣ, ਮੇਰੇ ਦਿਲ ਵਿੱਚ ਨਾ ਵੜ ਸਕਣ। ਮੇਰਾ ਦਿਲ ਬੜਾ ਧੋਖੇਬਾਜ਼ ਆ ਤੇ ਪੱਥਰ ਉੱਤੇ ਰੱਖ, ਪੱਥਰ ਦਾ ਹੋ ਜਾਂਦਾ ਆ ਤੇ ਲੋਹੇ ਦਾ ਫਾਟਕ ਉੱਤੇ ਲਾ ਲੈਂਦਾ ਆ, ਇਹਦੇ ਅੰਦਰ ਇਹ ਬਚਨ ਵੜਨ ਹੀ ਨਹੀਂ ਦਿੰਦਾ, ਇਹ ਦਰਵਾਜ਼ਾ ਢੋਹ ਲੈਂਦਾ ਆ। ਮੀਂਹ ਪੈਂਦਾ, ਬਾਰਿਸ਼ ਹੁੰਦੀ ਆ ਤੇ ਇਹ ਦਰਵਾਜ਼ਾ ਢੋਹ ਲੈਂਦਾ ਆ। ਇਹ ਆਪਣੀ ਫਸਲ ਦੇ ਉੱਤੇ ਬਾਰਿਸ਼ ਹੀ ਨਹੀਂ ਹੋਣ ਦਿੰਦਾ। ਇਹ ਦਿਲ ਦੀ ਫਸਲ ਨੂੰ ਇੱਦਾਂ ਢਕੀ ਬੈਠਾ ਆ, ਇਹਨੇ ਤੇ ਲੋਹੇ ਦੀਆਂ ਬੜ ਬੜੀਆਂ ਤਵੇ, ਬੜੇ ਬੜੇ ਲੋਹੇ ਦੇ ਮੈਟਲ ਪੀਸ ਆਪਣੇ ਦਿਲ ਦੇ ਦੁਆਲੇ ਲਾਏ ਹੋਏ ਆ। ਇਹਨਾਂ ਨੂੰ ਕੌਣ ਤੋੜ ਸਕਦਾ ਪਿਤਾ? ਇਹਨੂੰ ਤੂੰ ਬਣਾਇਆ ਮੇਰੇ ਪਰਮੇਸ਼ਰ ਯਿਸੂ ਰਾਜਾ, ਇਹਨਾਂ ਨੂੰ ਤੂੰ, ਇਸ ਦਿਲ ਨੂੰ ਤੂੰ ਬਣਾਇਆ, ਇਹਨੂੰ ਤੋੜ ਦੇ, ਤੋੜ ਦੇ ਮੇਰੇ ਦਿਲ ਨੂੰ, ਹਰਭਜਨ ਕੌਰ ਦੇ ਦਿਲ ਨੂੰ ਤੋੜ ਕੇ ਅੰਦਰ ਵੜ ਜਾ, ਵੜ ਜਾ, ਦਿਲ ਤੇਰਾ ਆ, ਤੂੰ ਬਣਾਇਆ। ਪਿਤਾ, ਇੱਥੇ ਕੋਈ ਵੈਰੀ ਜਿਹੜਾ ਕਬਜ਼ਾ ਕਰਕੇ ਬੈਠਾ ਆ ਨਾ, ਸ਼ੈਤਾਨ ਇਸ ਘਰ ਨੂੰ ਜ਼ਬਰਦਸਤੀ ਇਸ ਘਰ ਦੇ ਉੱਤੇ ਕਬਜ਼ਾ ਕਰਕੇ ਬੈਠਾ, ਇਹਦਾ ਨਾਸ ਕਰ ਦੇ। ਮੇਰੀ ਜਾਨ ਨੂੰ ਆਖ ਤੇਰਾ ਬਚਾਓ ਮੈਂ ਹੀ ਹਾਂ। ਹੇ ਮੇਰੇ ਪਰਮੇਸ਼ਰ, ਜਿਹੜੇ ਮੇਰੀ ਜਾਨ ਲੇਵਾ ਹਨ ਉਹ ਲੱਜਿਆਵਾਨ ਤੇ ਖੱਜਲ ਹੋਣ। ਇਹ ਜਾਨ ਲੇਵਾ ਆ ਦੁਸ਼ਮਣ ਜੈਲਸ ਜਿਹੜੀ ਮੇਰੀ ਜਾਨ ਲੇਵਾ ਆ, ਇਹ ਮੈਨੂੰ ਨਰਕਾਂ ਨੂੰ ਲਈ ਜਾਂਦੀ ਆ। ਇਹ ਵਿਰੋਧ ਜਿਹੜਾ ਮੇਰੇ ਅੰਦਰ ਹੰਕਾਰ ਆ, ਇਹ ਮੈਨੂੰ ਨਰਕਾਂ ਨੂੰ ਲਈ ਜਾਂਦਾ ਆ। ਮੈਨੂੰ ਬਚਾ ਲਾ ਮੇਰੇ ਪਰਮੇਸ਼ਰ ਇਹਦੇ ਕੋਲੋਂ, ਬਚਾ ਲਾ ਮੈਨੂੰ ਇਹਦੇ ਕੋਲੋਂ। ਇਹ ਮੇਰੀ ਜਾਨ ਲੇਵਾ, ਇਹ ਜਿਹੜੇ ਮੇਰੀ ਜਾਨ ਲੇਵਾ ਹਨ, ਇਹਨਾਂ ਨੂੰ ਲੱਜਿਆਵਾਨ ਕਰਦੇ ਮੇਰੇ ਅੰਦਰ, ਮੇਰੇ ਹਿਰਦੇ ਵਿੱਚ ਤੋੜ ਕੇ ਵੜ ਜਾ, ਮੇਰੇ ਅੰਦਰ ਵੜ ਜਾ, ਮੇਰੇ ਬਚਨ, ਪਰਮੇਸ਼ਰ ਦਾ ਬਚਨ ਮੇਰੇ ਹਿਰਦੇ 'ਚ ਵੜ ਜਾਵੇ ਤੇ ਇਹਨਾਂ ਸਾਰਿਆਂ ਨੂੰ ਤੋੜ ਸਿੱਟੇ, ਭੰਨ ਸਿੱਟੇ। Hallelujah, hallelujah. ਨੰਬਰ 2 ਹੋ ਗਏ, ਆਪਾਂ ਨੰਬਰ 3 ਤੇ ਚੱਲਾਂਗੇ।
ਹਾਲੇਲੂਇਆ। ਨੰਬਰ 2 ਦੇ ਵਿੱਚ ਇਸੇ ਲੜੀ ਦੀ ਪ੍ਰਾਰਥਨਾ ਨੂੰ ਸ਼ੁਰੂ ਰੱਖੀਏ ਤੇ ਇਸ ਆਪਾਂ ਅੰਦਰ ਦੇ ਵੈਰੀਆਂ ਦੀ ਪ੍ਰਾਰਥਨਾ ਪਰਮੇਸ਼ਰ ਦੇ ਅੱਗੇ ਰੱਖੀਏ ਕਿ ਸਾਡੇ ਅੰਦਰ ਵੈਰੀ ਆ ਜਿਹੜੇ ਅਸੀਂ ਹਰ ਵੇਲੇ ਬਾਹਰ ਨੂੰ ਉਂਗਲ ਕਰਦੇ ਹਾਂ। ਬਾਹਰ ਨੂੰ ਉਂਗਲ ਕਿਸੇ ਵੱਲ ਨੂੰ ਨਾ ਕਰੀਏ, ਅਸੀਂ ਆਪਣੇ ਆਪ ਦੇ ਉੱਤੇ ਉਂਗਲ ਕਰ ਲਈਏ ਤੇ ਤਿੰਨ ਉਂਗਲਾਂ ਸਾਡੇ ਵੱਲ ਐਟੋਮੈਟਿਕ ਹੋਰ ਆ ਜਾਣਗੀਆਂ। ਜੇ ਅਸੀਂ ਦੂਜੇ ਨੂੰ ਕਿਸੇ ਵੱਲ ਨੂੰ ਉਂਗਲ ਕਰਕੇ ਕਵਾਂਗੇ ਨਾ ਤੇਰੇ ਵਿੱਚ ਦੋਸ਼ ਆ, ਤਾਂ ਪਰਮੇਸ਼ਰ ਕਹਿੰਦਾ ਮੱਤੀ 7 ਵਿੱਚ ਉਹ ਦੋਸ਼ ਤੇਰੇ ਉੱਤੇ ਲੱਗਣਗੇ। ਤਿੰਨ ਉਂਗਲਾਂ ਤੈਨੂੰ, ਤੂੰ ਦੂਜੇ 'ਚ ਇੱਕ ਔਗਣ ਕੱਢਿਆ, ਤੇਰੇ ਵਿੱਚ 300। ਤਿੰਨ ਉਂਗਲਾਂ ਤਿੰਨ ਹੀ ਨਹੀਂ ਰਹਿਣੀਆਂ, 300, 3000, 3 ਲੱਖ ਔਗਣ ਬਣ ਜਾਣੇ ਤੇਰੇ ਅੰਦਰ ਉਹਨਾਂ ਦੇ, ਕਿਉਂਕਿ ਉਹਨਾਂ ਨੇ ਬਹੁਤ ਬੱਚੇ ਦੇਣੇ ਆ। ਤਿੰਨ ਔਗਣਾਂ ਨੇ ਮਿੰਟ ਨਹੀਂ ਲਾਉਣਾ 3 ਕਰੋੜਾਂ ਤੱਕ ਜਾਣ ਨੂੰ, ਇੱਦਾਂ ਚੁਟਕੀ ਪਾਰੇ ਜਾਣਾ। ਥੋਟਾਂ ਜਿਹੜੀਆਂ ਇੱਕ ਇੱਕ ਸਕਿੰਟ ਵਿੱਚ ਕਈ ਹਜ਼ਾਰਾਂ ਥੋਟਾਂ ਤੇਰੇ ਅੰਦਰ ਘੁੰਮਦੀਆਂ, ਬਿਜਲੀ ਦੀ ਰਫ਼ਤਾਰ ਤਰ੍ਹਾਂ ਘੁੰਮਦੀਆਂ, ਉਹਨਾਂ ਨਾਲੋਂ ਵੀ ਤੇਜ਼ ਇਹ ਘੁੰਮਦੀਆਂ। ਹਾਲੇਲੂਇਆ। ਤੇ ਇਹਨਾਂ ਨੇ ਇੰਨੇ ਔਗਣ ਪੈਦਾ ਕਰ ਦੇਣੇ ਆ ਨਾ। ਉਹ ਪਰਮੇਸ਼ਰ ਮੱਤੀ 7 ਵਿੱਚ ਕਹਿੰਦਾ ਕਿਸੇ ਵੱਲ ਉਂਗਲੀ ਨਾ ਕਰ, ਕਿਸੇ ਦੇ ਦੋਸ਼ਾਂ ਦੇ ਉੱਤੇ ਚਿੱਕ ਬਣਾ ਬਣਾ ਕੇ ਨਾਂ ਲੈ ਲੈ ਕੇ ਚਿੱਕੜ ਨਾ ਸੱਟ। ਪਰਮੇਸ਼ਰ ਦੇ ਬਚਨ ਦੇ ਨਾਲ ਆਪਣੇ ਅੰਦਰ ਨੂੰ ਫੋਲ ਤੇ ਆਪਣੇ ਸੁਭਾਅ ਨੂੰ ਫੋਲ, ਤੇ ਉਹ ਸੁਭਾਅ ਜੋ ਪਰਮੇਸ਼ਰ ਨੇ ਸਾਨੂੰ ਦੱਸਿਆ ਉਹ ਸੁਭਾਅ ਦੂਜਿਆਂ ਨੂੰ ਸੁਣਾ ਤੇ ਆਪਣੇ ਉੱਤੇ ਵੀ ਉਸ ਸੁਭਾਅ ਨੂੰ ਲੈ ਕੇ ਆ ਜਿਹੜਾ ਪਰਮੇਸ਼ਰ ਸਾਨੂੰ ਦਿੰਦਾ ਆ। ਜੇ ਅਸੀਂ ਕਿਸੇ ਦੇ ਔਗਣ ਫੋਲਦੇ ਹਾਂ ਤੇ ਸਾਡੇ ਆਪਣੇ ਔਗਣ ਉਹ ਹੁੰਦੇ ਆ। ਅਸੀਂ ਕਿਸੇ ਤੇ ਚਿੱਕੜ ਸੁੱਟਦੇ ਹਾਂ, ਉਹ ਅਸੀਂ ਸਾਡੇ ਉੱਤੇ ਚਿੱਕੜ ਹੁੰਦਾ ਆ। ਨਾ ਕਿਸੇ ਦੇ ਔਗਣਾਂ ਨੂੰ ਉਂਗਲੀ ਕਰੋ, ਹੁਣ ਆਪਾਂ ਆਪਣੇ ਆਪ ਨੂੰ ਉਂਗਲੀ ਕਰ ਲਈਏ। ਪਰਮੇਸ਼ਰ ਕਹਿੰਦਾ ਆਪਣੇ ਆਪ ਨੂੰ, ਹਾਲੇਲੂਇਆ। ਮੱਤੀ 7 ਵਿੱਚ ਕਹਿੰਦਾ ਕਿਸੇ ਤੇ ਦੋਸ਼ ਨਾ ਲਾਓ, ਇਹ ਦੋਸ਼ ਤੁਹਾਨੂੰ ਲੱਗਣਗੇ। ਨਾਪੋ ਤੋਲੋ ਨਾ, ਨਾਪ ਤੋਲਣ ਨੂੰ ਮੇਰਾ ਪਰਮੇਸ਼ਰ ਬੈਠਾ ਆ, ਮੇਰਾ ਪਰਮੇਸ਼ਰ ਬੈਠਾ ਆ ਕਿ ਮੇਰੇ ਵਿੱਚ ਇਸ ਲਈ Harbhajan Kaur ਬੋਲ ਰਹੀ ਹੈ, ਇਹਦੇ 'ਚ ਕਪਟ ਆ ਕਿ ਹੰਝੂ ਆ ਪ੍ਰੇਮ ਦੇ। ਉਹ ਜਾਣਦਾ ਜਿਹਨੂੰ ਮੈਂ ਜਾਨ ਦੇਣੀ ਆ, ਉਹ ਜਾਣਦਾ ਸਰੋਤਿਓ ਤੁਹਾਨੂੰ ਜਿਹਨੂੰ ਤੁਸੀਂ ਜਾਨ ਦੇਣੀ ਆ। ਸੋ ਇਸ ਕਰਕੇ ਪਰਮੇਸ਼ਰ ਦੇ ਪਿਆਰੇ ਬੱਚੇ ਬਣ ਜਾਓ। ਹਰ ਇੱਕ ਨਰਕਾਂ ਦੀ ਅੱਗ ਤੋਂ ਬਚ ਜਾਵੇ, ਹਰ ਇੱਕ ਪ੍ਰੇਮ ਦੇ ਵਿੱਚ ਬਦਲ ਜਾਵੇ। ਬਸ ਇਹੋ ਰੋਣਾ ਆ, ਇਹੋ ਹੰਝੂ ਆ। ਇਹ ਪਰਮੇਸ਼ਰ ਸਾਨੂੰ ਹੂ ਬਹੂ ਅੰਦਰ ਬੈਠਾ ਦੇਖ ਰਿਹਾ ਆ ਕਿ ਤੂੰ ਕਪਟ ਨਾਲ ਬੋਲਦਾ ਆ, ਤੂੰ ਲਾਗਬਾਜੀ ਨਾਲ ਬੋਲਦਾ ਆ, ਜਾਂ ਕਿ ਤੂੰ ਸੱਚੀ ਪਰਮੇਸ਼ਰ ਦੇ ਅੱਗੇ ਦੂਜਿਆਂ ਦੀ ਪ੍ਰਾਰਥਨਾ ਕਰਦਾ ਆ ਕਿ ਸਾਰਿਆਂ ਨੂੰ ਸੁੱਖ ਮਿਲੇ ਤੇ ਸ਼ਾਂਤੀ ਮਿਲੇ, ਕਿ ਅੰਦਰੋਂ ਸਾਰਿਆਂ ਦੇ ਵੈਰੀ ਨਾਸ ਹੋ ਜਾਵੇ, ਵੈਰੀ ਅੰਦਰੋਂ ਤਬਾਹ ਹੋ ਜਾਵੇ।
ਪਰਮੇਸ਼ਰ ਕਹਿੰਦਾ ਇਸ ਤਰ੍ਹਾਂ ਨਾ ਕਰ, ਕਿਉਂਕਿ ਇਹ ਤੇਰੇ ਅੰਦਰ ਬਹੁਤ ਪਵਿੱਤਰ ਵਸਤੂ ਆ। ਮੱਤੀ 7 ਵਿੱਚ, ਮੱਤੀ 7 ਵਿੱਚ ਪਰਮੇਸ਼ਰ ਕਹਿੰਦਾ ਇਹ ਪਵਿੱਤਰ ਵਸਤੂ ਆ ਤੇਰੇ ਕੋਲ, ਪਰਮੇਸ਼ਰ ਦਾ ਬਚਨ, ਇਹ ਕੁੱਤਿਆਂ ਨੂੰ ਨਾ ਪਾਈ, ਇਹ ਹੀਰੇ ਮੋਤੀ ਸੂਰਾਂ ਅੱਗੇ ਨਾ ਸੁੱਟੀ। ਇਹ ਪਰਮੇਸ਼ਰ ਦੇ ਬਚਨ। ਸਾਡੇ ਅੰਦਰ ਕੁੱਤੇ ਬੈਠੇ ਆ, ਸਾਡੇ ਅੰਦਰ ਸੂਰ ਬੈਠੇ ਆ, ਉਹ ਖਾ ਜਾਂਦੇ ਆ। ਅਸੀਂ ਕਹਿੰਦੇ ਜਦੋਂ ਮੇਰੇ ਵਰਗਾ ਤਾਂ ਹੋਰ ਕੋਈ ਹੈ ਹੀ ਨਹੀਂ, ਉਹਨੂੰ ਤਾਂ ਕੱਖ ਨਹੀਂ ਆਉਂਦਾ, ਮੇਰੇ ਵਿੱਚ ਬਹੁਤ ਗੁਣ ਆ, ਮੈਨੂੰ ਜਿੱਥੋਂ ਮਰਜ਼ੀ ਪੁੱਛ ਲਓ। ਪੁੱਛਣ ਤੇ ਦੱਸਣ ਦੀ ਗੱਲ ਨਹੀਂ, ਗੱਲ ਸਾਰੀ ਪ੍ਰੇਮ ਦੇ ਹੰਝੂਆਂ ਦੀ ਤੇ ਹਿਰਦੇ ਤੜਫਦੇ ਦੀ ਆ। ਪਰਮੇਸ਼ਰ ਦੇ ਪ੍ਰੇਮ 'ਚ ਧਾਹਾਂ ਨਿਕਲਣ, ਪਰਮੇਸ਼ਰ ਦੇ ਪ੍ਰੇਮ 'ਚ ਹੰਝੂ ਵਗਣ ਔਰ ਦਿਲ ਪਰਮੇਸ਼ਰ ਨੂੰ ਮਿਲਣ ਲਈ ਤੜਫੇ ਤੜਫੇ ਤੜਫੇ। ਇਹ ਪਰਮੇਸ਼ਰ ਦੇਖਦਾ, ਹੋਰ ਪਰਮੇਸ਼ਰ ਕੁਛ ਵੀ ਨਹੀਂ ਸਾਡਾ ਦੇਖਦਾ। ਭਾਵੇਂ ਕਿੰਨੇ ਪੁੰਨ ਦਾਨ ਕਰੀ ਜਾਓ, ਭਾਵੇਂ ਕਿੰਨੀ ਬਾਈਬਲ ਪੜ੍ਹੀ ਜਾਓ, ਭਾਵੇਂ ਆਪਣੇ ਆਪ ਨੂੰ ਕਿੰਨਾ ਚੰਗਾ ਬਣਾ ਕੇ ਲੋਕਾਂ ਨੂੰ ਦੱਸੀ ਜਾਓ ਵੀ ਆ ਬੱਚੀ ਪਰਮੇਸ਼ਰ ਦੀ, ਇਹ 'ਚ ਕੋਈ ਗੁਣ ਨਹੀਂ ਹੈਗਾ, ਕੋਈ ਗੁਣ ਨਹੀਂ, ਕੋਈ ਗੁਣ ਨਹੀਂ ਪੱਲੇ ਤੇਰੇ, ਕੋਈ ਗੁਣ ਨਹੀਂ। ਜੋ ਕੁਛ ਹੈ ਪਰਮੇਸ਼ਰ ਦਾ ਆ, ਉਹਨੇ ਬਣਾਇਆ, ਉਹ ਵਿੱਚ ਬੋਲਦਾ, ਮੇਰਾ ਹੈ ਹੀ ਕੀ, ਕੁਛ ਵੀ ਨਹੀਂ। ਬਸ ਸਭ ਸਰੋਤਿਓ ਇੱਦਾਂ ਆਪਾਂ ਬਣ ਕੇ ਤੇ ਸਤਯੁਗ ਆਪਣੇ ਅੰਦਰ ਪੈਦਾ ਕਰੀਏ, ਸਤਯੁਗ ਪੈਦਾ ਕਰੀਏ। ਸਾਡੇ ਅੰਦਰ ਕੁੱਤੇ ਬਿੱਲੇ ਸਾਡੇ ਅੰਦਰ ਬੈਠੇ ਆ, ਅਸੀਂ ਕਹਿੰਦੇ ਇਹ ਬਚਨ ਸੂਰਾਂ ਅੱਗੇ ਨਾ ਸੁੱਟੋ। ਅਸੀਂ ਦੂਜੇ ਨੂੰ ਸੋਚਦੇ ਹਾਂ ਦੂਜੇ ਸੂਰ ਆ, ਉਹਨਾਂ ਨੂੰ ਤਾਂ ਬਚਨ ਬਾਰੇ ਪਤਾ ਹੀ ਕੱਖ ਨਹੀਂ, ਉਹਨਾਂ ਨੂੰ ਤਾਂ ਅਕਲ ਹੀ ਹੈ ਨਹੀਂ, ਬਸ ਮੈਨੂੰ ਹੀ ਅਕਲ ਰੱਬ ਨੇ ਦਿੱਤੀ ਹੈ। ਨਹੀਂ ਨਹੀਂ, ਜਦੋਂ ਤੂੰ ਇਹ ਕਹਿਣਾ ਤੇਰੇ ਅੰਦਰ ਹੀ ਸੂਰ ਖਾਈ ਜਾ ਰਿਹਾ, ਸਿੱਟੀ ਜਾ ਰਿਹਾ, ਲਤਾੜੀ ਜਾ ਰਿਹਾ ਇਸ ਬਚਨ ਨੂੰ। ਤੇਰੇ ਅੰਦਰ ਹੰਕਾਰ, ਤੇਰੇ ਅੰਦਰ ਲੋਭ, ਕ੍ਰੋਧ, ਜੈਲਸ, ਵੈਰ, ਵਿਰੋਧ, ਤੈਨੂੰ।